ਮੈਂ ਮਿੱਟੀ ਨਾਲ ਜੁੜਿਆ ਰਹਿਣਾ ਤੇ ਮਿੱਟੀ ਮੇਰੀ ਮਾਂ। ਮਿੱਟੀ ਨੇ ਮੈਨੂੰ ਤਨ ਬਖਸ਼ਿਆ ਤੇ ਮਿੱਟੀ ਨੇ ਹੀ ਬਖਸ਼ੀ ਛਾਂ। ਮਿੱਟੀ ਤੋਂ ਅੰਨ ਪੈਦਾ ਹੁੰਦਾ ਤੇ ਆਖਰ ਸਮੇਂ ਮਿੱਟੀ ਹੀ ਦਿੰਦੀ ਥਾਂ। ਰਹਿਣਾ ਜਿੰਨਾ ਸਮਾਂ ਹੈ ਇੱਥੇ, ਮਿੱਟੀ ਦਾ ਸਤਿਕਾਰ ਕਰੋ। ਮਿੱਟੀ ਹੀ ਸਰੀਰ ਹੈ ਸਭ ਦਾ, ਇਸ ਦਾ ਨਾ ਹੰਕਾਰ ਕਰੋ। ਮਿੱਟੀ ਤੋਂ ਹੀ ਬਣੇ ਸਭ ਪੁਤਲੇ, ਇਹਨਾਂ ਨੂੰ ਦਿਲੋਂ ਪਿਆਰ ਕਰੋ। ਮੰਜ਼ਿਲਾਂ ਤੱਕ ਜਾਣ ਲਈ ਮਿੱਟੀ ਹੀ ਬਣਾਉਂਦੀ ਰਾਹ। ਮੈਂ ਮਿੱਟੀ ਨਾਲ ਜੁੜਿਆ ਰਹਿਣਾ ਤੇ ਮਿੱਟੀ ਮੇਰੀ ਮਾਂ। ਮਿੱਟੀ ਨੇ ਹੀ ਮੈਨੂੰ ਤਨ ਬਖਸ਼ਿਆ ਤੇ ਮਿੱਟੀ ਨੇ ਹੀ ਬਖਸ਼ੀ ਛਾਂ।